ਹਾਂਜੀ ਮੇਰਾ ਵੀਰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਨਵੇਂ ਟਰੈਕਟਰ ਦੇ ਉੱਤੇ ਲੋਨ ਦੀ, ਵੀ ਟਰੈਕਟਰ ਦੇ ਉੱਤੇ ਜਦੋਂ ਆਪਾਂ ਨਵਾਂ ਲੈਂਦੇ ਹਾਂ, ਉਹਦੇ ਤੇ ਲੋਨ ਕਰਾਉਂਦੇ ਹਾਂ, ਵੀ ਕਿਵੇਂ ਜਿਹੜਾ ਗੰਡਾਸਾ ਫੇਰਿਆ ਜਾਂਦਾ, ਚਾਹੇ ਪ੍ਰਾਈਵੇਟ ਚਾਹੇ ਬੈਂਕ ਤੋਂ ਕਰਾਉਂਦੇ ਆ। ਸਾਰੀ ਗੱਲਬਾਤ ਆਪਾਂ ਵੀਡੀਓ 'ਚ ਕਰਾਂਗੇ। ਤੇ ਜਿਹੜੇ ਭਰਾ ਆਪਣੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਾਈ ਜਿਹੜਾ ਟਰੈਕਟਰ ਹੈ, ਹੁਣ ਨਵੇਂ ਟਰੈਕਟਰਾਂ ਦਾ ਰੁਝਾਨ ਇਸ ਕਰਕੇ ਵਧੇ ਵੀ ਜਿੱਦਾਂ ਜਿੱਦਾਂ ਖੇਤੀ ਬਦਲੀ ਹੈ, ਖੇਤੀ ਦੇ ਵਿੱਚ ਇੰਪਲੀਮੈਂਟ ਬਦਲੇ ਆ, ਇੰਪਲੀਮੈਂਟ ਵੱਡੇ ਹੋਣ ਕਰਕੇ ਜ਼ਿਮੀਂਦਾਰਾਂ ਨੇ ਟਰੈਕਟਰ ਵੀ ਵੱਡੇ ਲੈ ਲਏ ਤੇ ਕਈ ਭਰਾਵਾਂ ਨੇ ਚਲੋ ਸ਼ੌਂਕ ਨੂੰ ਵੀ ਲੈ ਲਏ ਜਿਨ੍ਹਾਂ ਦਾ ਸਰਦਾ ਵਰਦਾ, ਪਰ ਜਿੱਦਾਂ ਜਿੱਦਾਂ ਜ਼ਿਆਦਾ ਜ਼ਰੂਰੀ ਇੰਪਲੀਮੈਂਟਾਂ ਕਰਕੇ ਕੰਮ ਹੋਇਆ, ਕਿਉਂਕਿ ਹੁਣ ਟਰੈਕਟਰ ਮਤਲਬ ਕਿ ਨਵੇਂ ਜਿਹੜਾ ਨਵੰਬਰ, ਦਸੰਬਰ ਜਾਂ ਜਨਵਰੀ, ਫਰਵਰੀ, ਇਹ ਚਾਰ ਮਹੀਨੇ ਸਾਲ ਦੇ ਹੁੰਦੇ ਆ, ਜਦੋਂ ਇਹਦੇ ਵਿੱਚ ਜ਼ਿਮੀਂਦਾਰ ਸਭ ਤੋਂ ਵੱਧ ਟਰੈਕਟਰ ਖਰੀਦਦੇ ਆ ਚਾਰ ਮਹੀਨਿਆਂ ਦੇ ਵਿੱਚ ਵਿੱਚ। ਕਿਉਂਕਿ ਇਹਦਾ ਮੇਨ ਕਾਰਨ ਇੱਕ ਤਾਂ ਇਹ ਹੁੰਦਾ ਵੀ ਚਲੋ ਜਿੱਦਾਂ ਜਿਹੜੇ ਨਵੰਬਰ ਦਸੰਬਰ ਚ ਲੈਣਾ, ਅਗਲਾ ਕਹਿੰਦਾ ਯਾਰ ਜਿੱਦਾਂ ਹੁਣ ਪੱਚੀ ਵਾਲਾ ਮਾਰਕਾ ਖੜਾ, ਥੋੜਾ ਬਹੁਤਾ ਟਰੈਕਟਰ ਆਪਾਂ ਨੂੰ ਰੈਲਾ ਮਿਲ ਜੂਗਾ, ਸਸਤਾ ਮਿਲ ਜੂਗਾ, ਵੀ ਆਪਾਂ ਪੱਚੀ ਮਾਰਕੇ ਵਾਲਾ ਟਰੈਕਟਰ ਲੈ ਲੈਂਦੇ। ਕਿਉਂਕਿ ਏਜੰਸੀ ਵਾਲਿਆਂ ਨੂੰ ਵੀ ਐਂ ਹੁੰਦਾ ਵੀ ਚਲੋ ਸਾਡਾ ਛੱਬੀ ਆਉਣ ਤੋਂ ਪਹਿਲਾਂ ਪਹਿਲਾਂ ਜਿਹੜਾ ਪੁਰਾਣਾ ਸਟਾਕ ਆ ਕਲੀਅਰ ਹੋ ਜਾਵੇ ਪੱਚੀ ਵਾਲਾ। ਉਹਦੇ ਕਰਕੇ ਜਿਹੜੇ ਟਰੈਕਟਰ ਆ ਕਈ ਭਰਾਵਾਂ ਨੂੰ ਚਲੋ ਵੀਲਿੰਗ ਦੇ ਉੱਤੇ ਵੀ ਮਿਲ ਜਾਂਦੇ ਆ। ਤੇ ਜਿੱਦਾਂ ਫਿਰ ਅੱਗੇ ਹੁੰਦਾ ਕਈ ਭਰਾਵਾਂ ਨੂੰ ਵੀ ਚੱਲਾ ਹੁਣ ਛੱਬੀ ਆ ਰਿਹਾ, ਵੀ ਆਪਾਂ ਚਲੋ ਨਵੇਂ ਸਾਲ ਦੇ ਵਿੱਚ ਟਰੈਕਟਰ ਲਵਾਂਗੇ, ਵੀ ਇੱਕ ਤਾਂ ਮਾਡਲ ਉੱਚਾ ਹੋ ਜਾਊਗਾ, ਵੀ ਇੱਕ ਜੇ ਨਵੇਂ ਸਾਲ ਦੇ ਵਿੱਚ ਕੋਈ ਬਦਲਾਅ ਹੋਇਆ ਟਰੈਕਟਰ ਦੇ ਵਿੱਚ, ਕੋਈ ਫੀਚਰ ਬਦਲਿਆ, ਉਹ ਵੀ ਆਪਾਂ ਨੂੰ ਮਿਲ ਜਾਊਗਾ। ਇਹ ਦੋ ਕਾਰਨ ਹੁੰਦੇ ਆ ਚਾਰ ਮਹੀਨਿਆਂ ਦੇ ਵਿੱਚ ਸਭ ਤੋਂ ਵੱਧ ਟਰੈਕਟਰ ਵਿਕਣ ਦੇ। ਚਲੋ ਦੀਵਾਲੀ ਨੂੰ ਵੀ ਟਰੈਕਟਰ ਵਿਕਦੇ ਆ, ਜਿੱਦਾਂ ਦੀਵਾਲੀ ਦਾ ਤਿਉਹਾਰ ਹੁੰਦਾ, ਅਗਲਾ ਕਹਿੰਦਾ ਚਲੋ ਦੀਵਾਲੀ ਦੇ ਟਰੈਕਟਰ ਲੈ ਲੈਂਦੇ ਆ। ਪਰ ਜਦੋਂ ਆਪਾਂ ਟਰੈਕਟਰ ਲੈਂਦੇ ਆ, ਜ਼ਿਮੀਂਦਾਰ ਭਰਾ ਆਪਣੇ ਟਰੈਕਟਰ ਲੈਂਦੇ ਆ, ਉਹਦੇ ਤੇ ਆਪਣੇ ਅੱਸੀ ਪਚਾਸੀ ਪਰਸੈਂਟ ਜ਼ਿਮੀਂਦਾਰ ਜਿਹੜਾ ਲੋਨ ਕਰਾਉਂਦੇ ਆ ਟਰੈਕਟਰ ਦੇ ਉੱਤੇ। ਲੋਨ ਜਦੋਂ ਟਰੈਕਟਰ ਬੰਦੇ ਨੇ ਲੈਣਾ ਹੁੰਦਾ, ਉਹਨੂੰ ਚਾਅ ਹੀ ਇੰਨਾ ਹੁੰਦਾ, ਉਦੋਂ ਬੰਦਾ ਇੰਨਾ ਸੋਚਦਾ ਨਹੀਂ ਹੈ। ਉਦੋਂ ਬੰਦਾ ਇਹ ਸੋਚਦਾ ਵੀ ਬਸ ਡਾਊਨ ਪੇਮੈਂਟ ਦੇ ਕੇ ਸਾਡਾ ਲੋਨ ਹੋ ਜਾਵੇ ਤੇ ਆਪਾਂ ਟਰੈਕਟਰ ਜਿਹੜਾ ਨਾਲ ਦੀ ਨਾਲ ਘਰ ਲੈ ਜਾਈਏ। ਪਰ ਫਿਰ ਆਪਾਂ ਨੂੰ ਜਿਹੜਾ ਜਿੰਨੇ ਟਾਈਮ ਦਾ ਲੋਨ ਹੁੰਦਾ, ਬੰਦਾ ਘੱਟੋ ਘੱਟ ਕੋਈ ਤਿੰਨ ਸਾਲ, ਕੋਈ ਚਾਰ ਸਾਲ, ਕੋਈ ਪੰਜ ਸਾਲ ਜਦੋਂ ਕਰਾ ਲੈਂਦਾ, ਉਹਦੇ ਤੋਂ ਬਾਅਦ ਪਤਾ ਲੱਗਦਾ ਵੀ ਜਿਹੜਾ ਆਪਣੇ ਤੇ ਵੱਟਾ ਧਰਿਆ ਗਿਆ, ਹੁਣ ਜਿੰਨੇ ਟਾਈਮ ਦਾ ਲੋਨ ਆ ਵੀ ਓਨੇ ਟਾਈਮ ਵਾਸਤੇ ਉਹ ਧਰਿਆ ਗਿਆ। ਤੇ ਉਹ ਬਹੁਤ ਵੀਡੀਓ YouTube ਤੇ ਆਪਣੀਆਂ ਪਈਆਂ ਭਰਾਵਾਂ ਦੀ, ਜਿਹਦੇ ਵਿੱਚ ਉਹਨਾਂ ਨੇ ਰਿਡਿਊਸਿੰਗ ਤੇ ਇਕੱਲਾ ਫਲੈਟ ਦੇ ਵਿੱਚ ਫਰਕ ਦੱਸਿਆ ਵਾ, ਪਰ ਇਹ ਨਹੀਂ ਦੱਸਿਆ ਹੈਗਾ ਵੀ ਮਤਲਬ ਕਿ ਜਿਹੜਾ ਬੈਂਕ ਤੋਂ ਲੋਨ ਕਰਾਉਂਦੇ ਆ ਜਾਂ ਜਿਹੜਾ ਆਪਾਂ ਬਾਹਰ ਫਾਈਨਾਂਸਰ ਤੋਂ ਲੋਨ ਕਰਾਉਂਦੇ ਆ, ਵੀ ਉਹਦੇ ਵਿੱਚ ਬੈਨੀਫਿਟ ਜ਼ਿਆਦਾ ਕਿਹੜੇ ਦੇ ਵਿੱਚ ਆ। ਤੇ ਅੱਜ ਆਪਾਂ ਉਹ ਪੂਰੀ ਗੱਲ ਤੁਹਾਨੂੰ ਵੀਡੀਓ ਦੇ ਵਿੱਚ ਦੱਸਣੀ ਆ ਵੀ ਤੁਸੀਂ ਜੇ ਟਰੈਕਟਰ ਕਮਰਸ਼ੀਅਲ ਲੈਣਾ ਤਾਂ ਕਿੱਥੋਂ ਲੋਨ ਕਰਾਓ, ਜੇ ਖੇਤੀਬਾੜੀ ਵਾਸਤੇ ਲੈਣਾ ਤਾਂ ਕਿੱਥੋਂ ਲੋਨ ਕਰਾਓ। ਆਪਾਂ ਸਾਰੀ ਗੱਲਬਾਤ ਵੀਡੀਓ 'ਚ ਦੱਸਣੀ ਆ। ਮੇਰਾ ਵੀਰ ਵੀਡੀਓ ਜ਼ਰੂਰ ਪੂਰੀ ਦੇਖ ਲਿਓ, ਕਿਉਂਕਿ ਕਈ ਵਾਰ ਐਂ ਹੁੰਦਾ ਵੀ ਆਪਾਂ ਅੱਧੀ ਵੀਡੀਓ ਦੇਖ ਲੈਂਦੇ ਆ, ਫਿਰ ਉਹੀ ਚੀਜ਼ ਆਪਾਂ ਕਮੈਂਟ ਦੇ ਵਿੱਚ ਦਸ ਪੁੱਛ ਦਿੰਦੇ ਆ। ਬਾਕੀ ਕਈ ਭਰਾਵਾਂ ਨੂੰ ਹੋ ਸਕਦਾ ਨੌਲੇਜ ਮੇਰੇ ਨਾਲੋਂ ਜ਼ਿਆਦਾ ਵੀ ਹੋਵੇ, ਪਰ ਉਹ ਆਪਣੀ ਜ਼ਰੂਰ ਨੌਲੇਜ ਨੂੰ ਸ਼ੇਅਰ ਕਰਿਓ ਜੇ ਕਿਤੇ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਸਿਸਟਮ ਅਲੱਗ, ਇੱਕ ਜਿਹਾ ਨਹੀਂ ਹੁੰਦਾ, ਅਲੱਗ-ਅਲੱਗ ਸਿਸਟਮ ਹੈ। ਸੋ ਆਪਾਂ ਜਿਹੜੀ ਗੱਲ ਕਰਦੇ ਹਾਂ ਆਪਾਂ ਰਿਡਿਊਸਿੰਗ ਔਰ ਫਲੈਟ ਦੀ, ਪਹਿਲਾਂ ਤਾਂ ਆਪਾਂ ਤੁਹਾਨੂੰ ਫਰਕ ਦੱਸ ਦਿੰਦੇ ਇਹਨਾਂ ਵਿੱਚ। ਚਲੋ ਜਿਨ੍ਹਾਂ ਨੂੰ ਫਰਕ ਪਤਾ ਵੀ ਹੈ, ਕਈਆਂ ਨੂੰ ਨਹੀਂ ਪਤਾ ਹੁੰਦਾ, ਇਸ ਕਰਕੇ ਆਪਾਂ ਦੱਸ ਵੀ ਦਿੰਦੇ ਹਾਂ ਵੀ ਜਿਹੜਾ ਰਿਡਿਊਸਿੰਗ ਹੈ ਉਹਦੇ ਵਿੱਚ ਇਹ ਹੁੰਦਾ ਵੀ ਇੱਕ ਤਾਂ ਜਿਹੜਾ ਉਹਦਾ ਫਲੈਟ ਨਾਲੋਂ ਇੰਟਰਸਟ, ਜਿੱਦਾਂ ਹੁਣ ਫਲੈਟ ਦਾ ਇੰਟਰਸਟ ਜਿਹੜਾ ਸੱਤ ਅੱਠ ਪਰਸੈਂਟ ਚੱਲਦਾ ਤੇ ਰਿਡਿਊਸਿੰਗ ਦਾ ਜਿਹੜਾ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਪਰਸੈਂਟ ਤੱਕ ਚੱਲਦਾ। ਮਤਲਬ ਕਿ ਘੁੰਮ ਘੁਮਾ ਕੇ ਜੇ ਆਪਾਂ ਲੋਨ ਕਰਾਉਂਦੇ, ਕੋਈ ਬਹੁਤਾ ਲਾਸਟ ਦੇ ਵਿੱਚ ਫਰਕ ਨਹੀਂ ਪੈਂਦਾ, ਵੀ ਸੰਦ ਭਾਂਡਾ ਆਪਣਾ ਗੱਭੇ ਹੀ ਆਉਣਾ ਹੁੰਦਾ, ਜਿੱਧਰ ਨੂੰ ਮਰਜ਼ੀ ਪੈ ਜਾਓ, ਠੀਕ ਆ।
ਪਰ ਰਿਡਿਊਸਿੰਗ ਦਾ ਫਾਇਦਾ ਇਹ ਹੁੰਦਾ ਵੀ ਇਹਦੇ ਵਿੱਚ ਕੋਈ ਆਪਣੀ ਬਾਨਵੇਂ ਕਿਸ਼ਤ ਨਹੀਂ ਹੁੰਦੀ ਹੈਗੀ। ਵੀ ਕਈ ਵਾਰ ਇਹ ਜਿੱਦਾਂ ਹੁਣ ਆਪਣੇ ਕੋਲ ਮੰਨ ਲਓ ਵੀ ਆਪਣੀ ਕਿਸ਼ਤ ਅੱਸੀ ਹਜ਼ਾਰ, ਜੇ ਆਪਾਂ ਚਾਹਿਆ ਵੀ ਆਪਾਂ ਪੰਜਾਹ ਹਜ਼ਾਰ ਰੁਪਇਆ ਭਰਾਤਾ, ਵੀਹ ਹਜ਼ਾਰ ਮਹੀਨੇ ਨੂੰ ਭਰਾਤਾ, ਕਹਿਣ ਦਾ ਮਤਲਬ ਵੀ ਆਪਣੇ ਕੋਲ ਆਪਸ਼ਨ ਹੁੰਦੀ ਹੈ ਵੀ ਆਪਾਂ ਉਹਦੇ ਵਿੱਚ ਕਦੇ ਵੀ ਪੈਸੇ ਪਾ ਸਕਦੇ ਹਾਂ। ਪਰ ਜਿਹੜਾ ਫਲੈਟ ਹੁੰਦਾ, ਫਲੈਟ ਦੇ ਵਿੱਚ ਬਾਨਵੇਂ ਕਿਸ਼ਤ ਹੁੰਦੀ ਆ ਤੇ ਜਿੰਨਾ ਜਿੰਨੇ ਟਾਈਮ ਤੇ ਕਿਸ਼ਤ ਤੁਹਾਨੂੰ ਮਤਲਬ ਕਿ ਬਣਦੀ ਉਨੇ ਟਾਈਮ ਤੇ ਦੇਣੀ ਹੀ ਪੈਣੀ ਆ। ਜੇ ਆਪਾਂ ਉਹਦੇ ਤੋਂ ਅੱਗੇ ਪਿੱਛੇ ਨਹੀਂ ਉਹਨੂੰ ਕਰ ਸਕਦੇ। ਮੇਨ ਫਲੈਟ ਦੇ ਵਿੱਚ ਇਹ ਆ, ਰਿਡਿਊਸਿੰਗ ਦਾ ਇਹ ਫਾਇਦਾ ਵੀ ਆਪਾਂ ਜਦੋਂ ਜੀ ਕਰਿਆ ਉਹਦੇ 'ਚ ਆਪਾਂ ਪੈਸੇ ਪਾ ਸਕਦੇ ਹਾਂ, ਕਦੇ ਵੀਹ ਪਾਤਾ, ਪੰਜਾਹ ਪਾਤਾ, ਵੀ ਜਿੱਦਾਂ ਵੀ ਆਪਣੇ ਕੋਲ ਆਉਣੇ ਵੀ ਆਪਾਂ ਚਾਹੁੰਦੇ ਵੀ ਆਪਾਂ ਲੋਨ ਪੰਜ ਸਾਲ ਵਾਸਤੇ ਕਰਾਇਆ, ਵੀ ਜੇ ਆਪਾਂ ਉਹਨੂੰ ਦੋ ਸਾਲ ਜਾਂ ਤਿੰਨ ਸਾਲ ਦੇ ਵਿੱਚ ਕਲੀਅਰ ਕਰਨਾ, ਬਾਈ ਚਾਂਸ ਆਪਣੇ ਕੋਲ ਪੈਸੇ ਆ ਗਏ ਤਾਂ ਆਪਾਂ ਉਹਨੂੰ ਕਰ ਸਕਦੇ ਹਾਂ, ਵੀ ਕਦੋਂ ਮਰਜ਼ੀ ਕਲੀਅਰ ਕਰ ਦਈਏ, ਕੋਈ ਦਿੱਕਤ ਨਹੀਂ ਹੈਗੀ। ਪਰ ਫਲੈਟ ਆ, ਜਿੰਨੇ ਟਾਈਮ ਦਾ ਲੋਨ ਆ ਉਹਨੂੰ ਉਨੇ ਟਾਈਮ ਦੇ ਵਿੱਚ ਹੀ ਆਪਾਂ ਨੂੰ ਕਲੀਅਰ ਕਰਨਾ ਪੈਣਾ। ਜੇ ਆਪਣਾ ਚਾਰ ਸਾਲ ਦਾ ਤਾਂ ਆਪਾਂ ਚਾਰ ਸਾਲ ਦੇ ਵਿੱਚ, ਜੇ ਪੰਜ ਦਾ ਤਾਂ ਪੰਜ ਦੇ ਵਿੱਚ। ਤੇ ਦੂਜੀ ਗੱਲ ਰਿਡਿਊਸਿੰਗ ਦੇ ਵਿੱਚ ਇਹ ਹੈ ਵੀ ਜਿੱਦਾਂ ਜਿੱਦਾਂ ਆਪਣੀ ਰਕਮ ਘਟੀ ਜਾਂਦੀ ਹੈ, ਜੇ ਮੰਨੋ ਵੀ ਤੁਸੀਂ ਪੰਜ ਲੱਖ ਦਾ ਲੋਨ ਕਰਾਇਆ, ਤੁਸੀਂ ਦੋ ਕਿਸ਼ਤਾਂ ਲੱਖ ਲੱਖ ਦੀਆਂ ਉਹਦੇ 'ਚ ਭਰਤੀਆਂ ਤੇ ਪਿੱਛੇ ਤੁਹਾਡਾ ਤਿੰਨ ਲੱਖ ਰਹਿ ਗਿਆ, ਤਾਂ ਤੁਹਾਡਾ ਜਿਹੜਾ ਇੰਟਰਸਟ ਹੈ, ਵਿਆਜ ਹੈ, ਉਹ ਤਿੰਨ ਲੱਖ ਤੇ ਹੀ ਲੱਗ ਕੇ ਆਊਗਾ। ਇਹ ਨਹੀਂ ਹੈਗਾ ਵੀ ਪੰਜ ਤੇ ਲੱਗੂਗਾ। ਪਰ ਫਲੈਟ ਦੇ ਵਿੱਚ ਇਹਦੇ ਉਲਟ ਹੈ, ਜੇ ਤੁਸੀਂ ਪੰਜ ਲੱਖ ਦਾ ਲੋਨ ਕਰਾਇਆ, ਬੇਸ਼ੱਕ ਤੁਸੀਂ ਉਹਦੇ 'ਚ ਦੋ ਲੱਖ ਰੁਪਈਆ ਤਾਰਤਾ, ਪਿੱਛੇ ਤਿੰਨ ਰਹਿ ਗਿਆ, ਤਾਂ ਜਿਹੜਾ ਵਿਆਜ ਆ ਤਾਂ ਵੀ ਪੰਜ ਤੇ ਹੀ ਲੱਗਣਾ ਜਦੋਂ ਤੱਕ ਤੁਹਾਡਾ ਲੋਨ ਆ ਜਿਹੜਾ ਕਲੀਅਰ ਨਹੀਂ ਹੁੰਦਾ, ਨਿਬੜਦਾ ਨਹੀਂ ਹੈ ਉਦੋਂ ਤੱਕ। ਇਹ ਤਾਂ ਹੋ ਗਿਆ ਇਹਨਾਂ ਦੇ ਵਿੱਚ ਫਰਕ। ਪਰ ਜੇ ਆਪਾਂ ਲਾਸਟ ਦੇ ਵਿੱਚ ਇਹਨਾਂ ਦੇ ਵਿੱਚ ਮਤਲਬ ਕਿ ਜਿੱਦਾਂ ਉਹਦੇ 'ਚ ਰਿਡਿਊਸਿੰਗ 'ਚ ਵਿਆਜ ਗਿਆਰਾਂ ਦਸ ਗਿਆਰਾਂ ਬਾਰਾਂ ਪਰਸੈਂਟ ਆ, ਇਹਦੇ 'ਚ ਸੱਤ ਅੱਠ ਪਰਸੈਂਟ ਆ, ਤੇ ਲਾਸਟ ਦੇ ਵਿੱਚ ਫਰਕ ਜਿਹੜਾ ਮਤਲਬ ਕਿ ਤੀਹ ਚਾਲੀ ਕੁ ਹਜ਼ਾਰ ਦਾ ਪੈਂਦਾ ਪੰਜ ਸਾਲਾਂ ਦੇ ਵਿੱਚ। ਮੰਨ ਕੇ ਚੱਲੋ ਵੀ ਦਸ ਕੁ ਹਜ਼ਾਰ ਰੁਪਈਆ ਸਾਲ ਕੁ ਦਾ ਫਰਕ ਜ਼ਰੂਰ ਪੈ ਜਾਂਦਾ ਜਿਹੜਾ ਰਿਡਿਊਸਿੰਗ ਔਰ ਫਲੈਟ ਦਾ ਹੈ। ਪਰ ਹੁਣ ਜਿਹੜੀ ਅਗਲੀ ਗੱਲ ਹੈ, ਅਗਲੀ ਗੱਲ ਹੈਗੀ ਹੈ ਵੀ ਜਿਹੜਾ ਮਤਲਬ ਕਿ ਟਰੈਕਟਰ ਆਪਾਂ ਖੇਤੀਬਾੜੀ ਵਾਸਤੇ ਲੈਣਾ, ਜਿਹੜਾ ਟਰੈਕਟਰ ਮੰਨ ਲਓ ਕਣਕ ਝੋਨਾ ਬੀਜ ਕੇ ਵਾਹ ਕੇ ਆਪਣਾ ਟਰੈਕਟਰ ਸੱਤ ਅੱਠ ਮਹੀਨੇ ਘਰੇ ਖੜਨਾ, ਉਹਦੇ ਵਾਸਤੇ ਤਾਂ ਦੇਖੋ ਲੋਨ ਜਿਹੜਾ ਆਪਾਂ ਨੂੰ ਹੈ ਮਤਲਬ ਕਿ ਬੈਂਕ ਤੋਂ ਪੁੱਛ ਕੇ ਇਹ ਕਰਾਉਣਾ ਚਾਹੀਦਾ ਵੀ ਬਾਈ ਤੁਹਾਨੂੰ ਸਾਲ ਦੇ ਵਿੱਚ ਜਿਹੜੀ ਇੰਸ਼ੋਰੈਂਸ ਹੈ, ਤੁਸੀਂ ਹਰ ਸਾਲ ਇੰਸ਼ੋਰ ਜ਼ਰੂਰੀ ਤਾਂ ਨਹੀਂ ਹੈਗੀ, ਕਿਉਂਕਿ ਜ਼ਿਆਦਾਤਰ ਬੈਂਕ ਜਿਹੜੇ ਲੋਨ ਕਰਦੇ ਆ, ਚਾਹੇ ਉਹ ਫਲੈਟ ਹੈ ਚਾਹੇ ਉਹ ਰਿਡਿਊਸਿੰਗ ਹੈ, ਉਹਦੇ ਵਿੱਚ ਬਾਈ ਜਿਹੜੀ ਇੰਸ਼ੋਰੈਂਸ ਹੈ ਉਹ ਜ਼ਰੂਰੀ ਆ ਹਰ ਸਾਲ ਕਰਾਉਣੀ। ਜਿਹੜੀ ਇੰਸ਼ੋਰ ਨਵੇਂ ਟਰੈਕਟਰ ਦੀ ਆ ਉਹ ਤਕਰੀਬਨ ਦਸ ਤੋਂ ਲੈ ਕੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਹਜ਼ਾਰ ਰੁਪਏ ਤੱਕ ਇੰਸ਼ੋਰ ਹੁੰਦੀ ਹੈ ਜਿਹੜੀ ਫੁੱਲ ਹੁੰਦੀ ਆ। ਉਹ ਤੁਹਾਡੇ ਸਿਰ ਕਿਸ਼ਤ ਦੇ ਨਾਲ ਮਤਲਬ ਕਿ ਸਾਲ ਦੇ ਵਿੱਚ ਬਾਰਾਂ ਪੰਦਰਾਂ ਹਜ਼ਾਰ ਰੁਪਏ ਦਾ ਵੱਟਾ ਰੱਖ ਹੀ ਹੋਣਾ ਇੰਸ਼ੋਰ ਵਾਲਾ। ਹੁਣ ਜਿਹੜਾ ਤਾਂ ਟਰੈਕਟਰ ਯਾਰ ਘਰੇ ਖੜਦੇ, ਮੰਨ ਲਓ ਵੀ ਕਣਕ ਬੀਜ ਲਈ ਘਰੇ ਖੜ ਗਿਆ, ਠੀਕ ਹੈ, ਚਾਰ ਮਹੀਨੇ ਘਰੇ ਖੜਨਾ, ਹੋਰ ਕੋਈ ਕੰਮ ਨਹੀਂ, ਜਾਂ ਝੋਨਾ ਕੱਦੂ ਕਰ ਲਿਆ ਫਿਰ ਘਰੇ ਖੜਨਾ, ਉਹਨੂੰ ਤਾਂ ਦੇਖੋ ਇੰਸ਼ੋਰ ਉਹ ਚੀਜ਼ ਦੁਖਦੀ ਆ ਦਸ ਬਾਰਾਂ ਹਜ਼ਾਰ ਰੁਪਈਆ ਲਾਉਣਾ, ਪਰ ਬੈਂਕ ਨੇ ਉਹ ਜ਼ਰੂਰੀ ਆ, ਲਾਉਣਾ ਹੀ ਲਾਉਣਾ। ਤੁਸੀਂ ਇੰਸ਼ੋਰ ਕਰੇ ਬਿਨਾਂ ਮਤਲਬ ਕਿ ਟਰੈਕਟਰ ਨੂੰ ਨਹੀਂ ਰੱਖ ਸਕਦੇ, ਕਰਾਉਣੀ ਓ ਪੈਣੀ ਆ। ਪਰ ਜਿਹੜਾ ਆਪਣਾ ਜਿੱਦਾਂ ਆਪਾਂ ਏਜੰਸੀ ਤੋਂ, ਜਿੱਦਾਂ ਮਹਿੰਦਰਾ ਐਂਡ ਮਹਿੰਦਰਾ ਜਾਂ ਹੋਰ ਕੰਪਨੀ ਜਿਹੜੀ ਏਜੰਸੀ ਥਰੂ ਲੋਨ ਕਰਦੀਆਂ, ਉਹਨਾਂ ਨੂੰ ਕੋਈ ਐਡੀ ਇੰਸ਼ੋਰ ਜ਼ਰੂਰੀ ਨਹੀਂ ਹੁੰਦੀ ਹੈ, ਉਹ ਸਾਰ ਦਿੰਦੇ ਆ। ਬਸ ਜਦੋਂ ਆਪਾਂ ਟਰੈਕਟਰ ਨਵਾਂ ਲੈਂਦੇ ਆ ਉਦੋਂ ਹੀ ਜਿਹੜੀ ਇੰਸ਼ੋਰ ਜ਼ਰੂਰੀ ਹੁੰਦੀ ਹੈ, ਉਦੋਂ ਪਹਿਲੀ ਇੰਸ਼ੋਰ ਤਾਂ ਆਪਾਂ ਨੂੰ ਚਲੋ ਨਾਲ ਕਰਾਉਣੀ ਹੀ ਪੈਣੀ, ਜਦੋਂ ਨੰਬਰ ਨੰਬਰ ਲੱਗਦਾ, ਆਰਸੀ ਉਰਸੀ ਬਣਦੀ, ਉਹਦੇ ਤੋਂ ਬਾਅਦ ਜਿਹੜਾ ਆਪਣਾ ਸਰੀ ਜਾਂਦਾ।
ਪਰ ਜੇ ਤੁਹਾਡਾ ਹੁਣ ਕਈ ਭਰਾ ਸੋਚਦੇ ਹੋਣਗੇ ਯਾਰ ਵੀ ਚਲੋ ਇੰਸ਼ੋਰ ਦਾ ਤਾਂ ਫਾਇਦਾ ਹੀ ਆ, ਇੰਸ਼ੋਰ ਦਾ ਫਾਇਦਾ ਉਹਨਾਂ ਨੂੰ ਵੀ ਜਿਹਦਾ ਜ਼ਿਆਦਾ ਟਾਈਮ ਟਰੈਕਟਰ ਰੋਡ ਤੇ ਚੱਲਦਾ ਜਾਂ ਕਿਰਾਏ ਤੇ ਚੱਲਦਾ ਏ, ਜਾਂ ਉਹਦਾ ਖੇਤੀਬਾੜੀ ਦਾ ਕੰਮ ਹੀ ਵੀ ਇਸ ਹਿਸਾਬ ਦਾ ਵੀ ਜ਼ਿਆਦਾ ਟਰੈਕਟਰ ਰੋਡ ਦੇ ਉੱਤੇ ਰਹਿੰਦਾ, ਉਹਨੂੰ ਤਾਂ ਚਲੋ ਕੋਈ ਫਰਕ ਨਹੀਂ ਹੈਗਾ। ਦਸ ਪੰਦਰਾਂ ਹਜ਼ਾਰ ਰੁਪਏ ਜਿਹੜਾ ਸਾਲ ਦਾ ਜਾਣਾ ਉਹਦਾ ਜਾਊਗਾ, ਉਹਨੂੰ ਕੋਈ ਦਿੱਕਤ ਨਹੀਂ ਹੈ। ਪਰ ਜਿਨ੍ਹਾਂ ਦੇ ਟਰੈਕਟਰ ਕਣਕ ਬੀਜ ਕੇ ਘਰੇ ਖੜਨਾ ਪੰਜ ਛੇ ਮਹੀਨੇ, ਉਹਨਾਂ ਨੂੰ ਜਿਹੜੀ ਇੰਸ਼ੋਰ ਹੈ ਉਹ ਮਤਲਬ ਕਿ ਦੁਖਦੀ ਹੈ ਇੱਕ ਤਰ੍ਹਾਂ ਵੀ ਇਹ ਫੀਲ ਹੁੰਦੀ ਵੀ ਯਾਰ ਫਾਲਤੂ ਹੀ ਜਾਂਦੇ ਆ ਪੈਸੇ, ਜਿਹੜਾ ਦਸ ਪੰਦਰਾਂ ਹਜ਼ਾਰ ਰੁਪਏ ਆਪਣਾ ਖੂਹ 'ਚ ਗਿਆ। ਜੇ ਆਪਣਾ ਪੰਜ ਸਾਲ ਦਾ ਲੋਨ ਹੈ ਤਾਂ ਪੰਜ ਸਾਲ ਦੇ ਵਿੱਚ ਆਪਣਾ ਸੱਠ ਸੱਤਰ ਹਜ਼ਾਰ ਰੁਪਏ ਜਿਹੜਾ ਇੰਸ਼ੋਰ ਦੇ ਵਿੱਚ ਲੰਘ ਜਾਣਾ। ਪਹਿਲੇ ਸਾਲ ਤਾਂ ਬੰਦੇ ਨੂੰ ਲੱਗਦਾ ਵੀ ਚਲੋ ਦਸ ਬਾਰਾਂ ਹਜ਼ਾਰ ਇੰਸ਼ੋਰ ਦਾ, ਪਰ ਜਦੋਂ ਆਪਣਾ ਜਿਹੜਾ ਲੋਨ ਦਾ ਟਾਈਮ ਹੈ ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਜਦੋਂ ਪੰਦਰਾਂ ਹਜ਼ਾਰ ਰੁਪਈਆ ਜਾਣਾ ਹੈ ਤਾਂ ਸੱਠ ਪੈਂਹਠ ਸੱਤਰ ਪਝੱਤਰ ਹਜ਼ਾਰ ਰੁਪਈਆ ਟਾਈਮ ਦੇ ਹਿਸਾਬ ਨਾਲ ਤੁਹਾਡਾ ਜਦੋਂ ਤੱਕ ਟਰੈਕਟਰ ਕਲੀਅਰ ਨਹੀਂ ਨਾ ਹੋਣਾ, ਇੰਸ਼ੋਰਾਂ ਦੇ ਵਿੱਚ ਹੀ ਲੰਘ ਜਾਣਾ। ਵਿਆਜ ਤਾਂ ਲੱਗ ਪੈਣਾ, ਸੱਠ ਸੱਤਰ ਹਜ਼ਾਰ ਰੁਪਏ ਤੁਹਾਡਾ ਇੰਸ਼ੋਰਾਂ ਦਾ ਜਾਣਾ। ਸੋ ਜਿਹੜੇ ਭਰਾਵਾਂ ਦੇ ਟਰੈਕਟਰ ਘਰੇ ਖੜ੍ਹਦੇ ਆ, ਜਿਨ੍ਹਾਂ ਨੇ ਖੇਤੀ ਕਰਕੇ ਆਪਣਾ ਵਾਹ ਬੀਜ ਕੇ ਘਰੇ ਖੜਾਉਣਾ ਟਰੈਕਟਰ, ਉਹ ਜ਼ਰੂਰ ਮਤਲਬ ਕਿ ਇਹ ਚੀਜ਼ ਪਹਿਲਾਂ ਪੁੱਛ ਲਿਆ ਕਰੋ ਲੋਨ ਕਰਾਉਣ ਤੋਂ ਵੀ ਬਾਈ ਇੰਸ਼ੋਰ ਹਰ ਸਾਲ ਜ਼ਰੂਰੀ ਤਾਂ ਨਹੀਂ ਹੈਗੀ, ਚਾਹੇ ਤੁਸੀਂ ਪ੍ਰਾਈਵੇਟ ਬੈਂਕ ਤੋਂ ਕਰਾ ਰਹੇ ਹੋ ਚਾਹੇ ਸਰਕਾਰੀ ਬੈਂਕ ਤੋਂ ਕਰਾ ਰਹੇ ਹੋ, ਕਿਉਂਕਿ ਜ਼ਿਆਦਾਤਰ ਬੈਂਕ ਬਾਈ ਲੋਨ ਜਿਹੜੀ ਇੰਸ਼ੋਰੈਂਸ ਹੈ ਉਹ ਕਹਿੰਦੇ ਵੀ ਅਸੀਂ ਕਰਾਉਣੀ ਹੀ ਕਰਾਉਣੀ ਹੈ। ਜਿਹੜੇ ਬਾਹਰ ਲੋਨ ਕਰਦੇ ਆ ਫਲੈਟ ਰਿਡਿਊਸਿੰਗ, ਉਹਦੇ ਵਿੱਚ ਚਲੋ ਸਰ ਜਾਂਦਾ, ਜਿਹੜੇ ਬਾਹਰ ਜਿੱਦਾਂ ਆਪਣੇ ਫਾਈਨਾਂਸਰ ਕਰਦੇ ਆ। ਬਾਕੀ ਦੂਜੀ ਗੱਲ, ਕਈ ਵਾਰ ਕਹਿੰਦੇ ਯਾਰ ਬੈਂਕ ਦੇ ਵਿੱਚੋਂ ਲੋਨ ਕਰਾਉਣਾ ਚਾਹੀਦਾ, ਉਹਦਾ ਇਹ ਫਾਇਦਾ ਵੀ ਜਿਹੜੀ ਐਨ ਓ ਸੀ ਆ ਉਹ ਜਲਦੀ ਮਿਲ ਜਾਂਦੀ, ਕਿਉਂਕਿ ਐਨ ਓ ਸੀ ਜਿਹੜੀ ਬੈਂਕ ਦੇ ਵਿੱਚ ਲੋਨ ਕਰਾਉਂਦੇ ਉਹ ਮੈਨੇਜਰ ਕੋਲ ਪਾਵਰ ਹੁੰਦੀ ਹੈ। ਜਦੋਂ ਵੀ ਆਪਣਾ ਲੋਨ ਕਲੀਅਰ ਹੁੰਦਾ ਉਹਦੀ ਜਿਹੜੀ ਐਨ ਓ ਸੀ ਆ ਕੱਟ ਕੇ ਮੈਨੇਜਰ ਦੇ ਦਿੰਦਾ। ਪਰ ਜਿਹੜਾ ਆਪਣਾ ਫਾਈਨਾਂਸਰਾਂ ਤੋਂ ਲੋਨ ਕਰਾਉਂਦੇ ਵੀ ਜਿਹੜੀ ਵੀ ਫਰਮ ਨੇ ਉਹ ਲੋਨ ਕਰਿਆ ਵਾ, ਜਿਹੜੀ ਕੰਪਨੀ ਨੇ ਕਰਿਆ ਵਾ, ਉਹਦੀ ਐਨ ਓ ਸੀ ਜਿਹੜੀ ਬੰਬੇ ਤੋਂ ਆਉਂਦੀ, ਉਹਦੇ ਵਿੱਚ ਐਂ ਵੀ ਦਸ ਵੀਹ ਦਿਨ ਮਹੀਨੇ ਤੱਕ ਲੱਗ ਜਾਂਦੇ ਆ। ਸੋ ਕਹਿਣ ਦਾ ਮਤਲਬ ਵੀ ਕੋਈ ਐਦਾਂ ਦਾ ਕੰਮ ਨਹੀਂ ਆ, ਉਹ ਵੀ ਜਾਂਦੀ ਹੈ, ਪਰ ਉੱਥੇ ਜਿਹੜਾ ਆਪਣਾ ਇੰਸ਼ੋਰ ਵਾਲਾ ਸੱਠ ਸੱਤਰ ਹਜ਼ਾਰ ਰੁਪਈਆ ਜਦੋਂ ਤੱਕ ਆਪਣਾ ਲੋਨ ਚੱਲਦਾ ਉਦੋਂ ਤੱਕ ਜਿਹੜਾ ਬਚ ਜਾਂਦਾ। ਸੋ ਬਾਕੀ ਹੁਣ ਮੇਨ ਗੱਲਾਂ ਤਾਂ ਇਹੀ ਤੀਆਂ ਦੋਏ ਵੀ ਬਾਈ ਇੰਸ਼ੋਰ ਵਾਲੀ ਚੀਜ਼ ਜ਼ਰੂਰ ਪੁੱਛ ਲਿਆ ਕਰੋ। ਇੱਕ ਹੋਰ ਆ ਵੀ ਬਾਈ ਜਿਹੜੇ ਹਿਡਨ ਚਾਰਜਸ ਨਹੀਂ ਆਪਾਂ ਪੁੱਛਦੇ, ਪਰ ਜਿਹੜੇ ਬੈਂਕ ਦੇ ਵਿੱਚ ਜਿੱਦਾਂ ਆਪਾਂ ਐਚ ਡੀ ਐਫ ਸੀ ਹੋਇਆ ਜਾਂ ਹੋਰ ਜਿਹੜੇ ਆਈ ਸੀ ਆਈ ਸੀ ਆਈ ਬੈਂਕ ਆ ਬਾਈ, ਇਹ ਬਹੁਤ ਵੱਢਦੇ ਆ ਲੋਨ ਕਰਾਉਣ ਲੱਗੇ ਟਰੈਕਟਰ ਟਰੂਕਟਰ ਦੇ, ਕਿਉਂਕਿ ਜਿਹੜੇ ਇਹਨਾਂ ਦੇ ਮਤਲਬ ਕਿ ਸਰਵਿਸ ਚਾਰਜਸ ਲਾ ਲਓ, ਹਿਡਨ ਚਾਰਜਸ ਲਾ ਲਓ, ਜਾਂ ਜਦੋਂ ਲੋਨ ਓਪਨ ਕਰਨਾ ਉਹਦੇ ਜਿਹੜੇ ਓਪਨਰ ਚਾਰਜਸ ਆ ਉਹ ਸਾਰਾ ਕੁਝ ਨਾਲ ਹੀ ਨਾਲ ਲਾ ਕੇ ਇਹ ਵੀ ਜਿਹੜਾ ਵੀਹ ਪੱਚੀ ਹਜ਼ਾਰ ਰੁਪਈਆ ਉੱਪਰ ਬਣਾ ਦਿੰਦੇ ਆ। ਸੋ ਇਹ ਚੀਜ਼ਾਂ ਜ਼ਰੂਰ ਪੁੱਛ ਲਿਆ ਕਰੋ, ਕਿਉਂਕਿ ਜਦੋਂ ਆਪਾਂ ਟਰੈਕਟਰ ਲੈਂਦੇ ਉਦੋਂ ਚਾਅ ਹੀ ਬੜਾ ਹੁੰਦਾ, ਆਪਾਂ ਇਹ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਆ। ਸੋ ਮੇਰਾ ਵੀਰ ਇਗਨੋਰ ਨਾ ਕਰਿਆ ਕਰੋ, ਨਹੀਂ ਤਾਂ ਤੁਹਾਡਾ ਜਦੋਂ ਤੱਕ ਟਰੈਕਟਰ ਕਲੀਅਰ ਹੋਣਾ ਨਾ ਲੱਖ ਰੁਪਈਆ ਇਦਾਂ ਹੀ ਨਿਕਲ ਜਾਣਾ। ਵੀਹ ਪੱਚੀ ਹਜ਼ਾਰ ਰੁਪਈਆ ਤੁਹਾਡੇ ਚਾਰਜਸ ਹੋ ਗਏ, ਸੱਠ ਸੱਤਰ ਹਜ਼ਾਰ ਇੰਸ਼ੋਰ ਹੋ ਗਈ, ਲੱਖ ਰੁਪਈਆ ਗਿਆ ਤੁਹਾਡਾ, ਖੂਹ 'ਚ ਹੀ ਜਾਣਾ ਲੱਖ ਰੁਪਈਆ ਵੀ ਜਿਹੜਾ ਨਾ ਤਾਂ ਤੁਹਾਡਾ ਲੋਨ ਦੇ ਵਿੱਚ ਆਇਆ ਤੇ ਨਾ ਹੀ ਤੁਹਾਡਾ ਮਤਲਬ ਕਿ ਟਰੈਕਟਰ ਦੇ ਵਿੱਚ ਪਿਆ, ਮਤਲਬ ਕਿ ਬਾਹਰ ਹੀ ਬਾਹਰ ਉੱਡ ਜਾਣਾ ਇਹ ਲੱਖ ਰੁਪਈਆ। ਬਹੁਤ ਵੱਡੀ ਚੀਜ਼ ਹੁੰਦੀ ਹੈ ਲੱਖ ਰੁਪਈਆ। ਕਈ ਭਰਾ ਮੌਕੇ ਪਰ ਇਹ ਚੀਜ਼ ਸੋਚਦੇ ਨਹੀਂ ਹੈਗੇ, ਜਦੋਂ ਕੰਮ ਹੋ ਜਾਂਦਾ ਉਦੋਂ ਹਰ ਸਾਲ ਫਿਰ ਇਹ ਦਿੱਕਤ ਆਉਂਦੀ ਹੈ, ਬੈਂਕ ਵਾਲੇ ਫੋਨ ਕਰੀ ਜਾਂਦੇ ਵੀ ਬਾਈ ਤੁਹਾਡੀ ਇੰਸ਼ੋਰ ਨਹੀਂ ਹੋਈ, ਉਹ ਨਹੀਂ ਹੋਇਆ, ਆਹ ਨਹੀਂ ਹੋਇਆ, ਤੇ ਉਹ ਕਰ ਦਿੰਦੇ ਆ। ਇੰਸ਼ੋਰ ਹੋ ਗਈ ਤੁਹਾਡੇ, ਜਾਂ ਉਹਨਾਂ ਲੋਨ 'ਚ ਪੈਸੇ ਪਾ ਦੇਣੇ ਆ ਤੇ ਜਾਂ ਤੁਹਾਡੇ ਖਾਤੇ 'ਚੋਂ ਕੱਟ ਦੇਣੇ ਆ। ਸੋ ਇਹ ਚੀਜ਼ ਮੇਰਾ ਵੀਰ ਜ਼ਰੂਰ ਪੁੱਛ ਲਿਆ ਕਰੋ।
ਜਿੱਥੋਂ ਵੀ ਤੁਸੀਂ ਲੋਨ ਕਰਾਉਣਾ, ਚਾਹੇ ਪ੍ਰਾਈਵੇਟ ਤੋਂ ਕਰਾਉਣਾ, ਚਾਹੇ ਕਿਸੇ ਸਰਕਾਰੀ ਬੈਂਕ ਤੋਂ ਕਰਾਉਣਾ, ਚਾਹੇ ਫਾਈਨਾਂਸਰ ਤੋਂ ਕਰਾਉਣਾ, ਇਹ ਚੀਜ਼ ਜ਼ਰੂਰ ਪੁੱਛ ਲਿਆ ਕਰੋ ਵੀ ਬਾਈ ਹਰ ਸਾਲ ਇੰਸ਼ੋਰ ਜ਼ਰੂਰੀ ਤਾਂ ਹੈ ਨਹੀਂ, ਕਿਉਂਕਿ ਸਾਡਾ ਟਰੈਕਟਰ ਨਹੀਂ ਕਿਰਾਏ ਤੇ ਚੱਲਦਾ ਜਾਂ ਨਹੀਂ ਰੋਡ ਤੇ ਚੱਲਦਾ। ਜਿਨ੍ਹਾਂ ਦੇ ਰੋਡ ਤੇ ਚੱਲਦੇ ਆ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੈਗਾ, ਚਲੋ ਇੰਸ਼ੋਰ ਵੀ ਜ਼ਰੂਰੀ ਆ ਉਹਨਾਂ ਵਾਸਤੇ। ਜਿਹੜਾ ਜ਼ਿਆਦਾ ਟਾਈਮ ਟਰੈਕਟਰ ਡਰਾਈਵਰਾਂ ਨੇ ਚਲਾਉਣਾ ਜਾਂ ਰੋਡ ਤੇ ਚੱਲਣਾ ਜਾਂ ਕੋਈ ਕਿਰਾਏ ਭਾੜੇ ਤੇ ਚੱਲਣਾ, ਉਹਦੇ ਵਾਸਤੇ ਇਹ ਚੀਜ਼ ਜ਼ਰੂਰੀ ਆ। ਬਾਕੀ ਇੰਨੀ ਕੁ ਵੀਡੀਓ ਦੀ ਮੇਰਾ ਵੀਰ, ਜਿਹੜੇ ਭਰਾ ਆਪਣੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਨਵੀਂ ਜਾਣਕਾਰੀ ਨਾਲ ਆਪਾਂ ਫੇਰ ਤੁਹਾਡੇ ਨਾਲ ਕੋਈ ਵੀਡੀਓ ਕਰਾਂਗੇ, ਮਿਲਾਂਗੇ, ਉਦੋਂ ਤੱਕ thank you.